ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Baaz adamke ਤੇ ਅੱਜ ਆਪਣਾ ਬਲੌਗ ਆਪਾਂ ਦੋ ਇੱਥੇ ਜਵਾਕ ਜਿਹੇ ਬੈਠੇ ਆ ਬਾਹਰ, ਉਹਨਾਂ ਨਾਲ ਕਰਦੇ ਆ ਪ੍ਰੈਂਕ। ਆਪਾਂ ਦੇਖਦੇ ਆਂਗੇ ਆ ਪੁਲਿਸ ਵਾਲੀ ਡਰੈਸ 'ਚ ਡਰਦੇ ਆ ਕਿ ਕਿਵੇਂ, ਕੀ ਕਹਿੰਦੇ ਆ, ਕੀ ਬੋਲਦੇ ਆਗੇ। ਆਜੋ ਫਿਰ ਚੱਲਦੇ ਆ, ਦੇਖਦੇ ਆ ਕੀ ਬਣਦਾ।
ਚਲੋ।
ਕਿਹੜਾ ਪਿੰਡ ਆ ਬੱਚੀ ਤੁਹਾਡਾ? ਹੈਂ? ਰਮਣਵਾਸ। ਕਿਹਦੇ ਜਵਾਕ ਹੋ?
ਅਸੀਂ ਇਹਨਾਂ ਦਾ ਵਾਨਾ ਦਾ ਬਚਿੱਤਰ ਸਿੰਘ ਦਾ ਪੋਤਾ।
ਹੈਂ? ਚੱਤਰ ਸਿੰਘ ਦਾ। ਆ ਕਿਹਦਾ ਜਵਾਕ?
ਇਹ ਵੀ ਮੱਖਣ ਸਿੰਘ ਦਾ।
ਹੈਂ?
ਮੱਖਣ ਸਿੰਘ ਦਾ ਪੋਤਾ।
ਉਰੇ ਕੀ ਕਰਦੇ ਹੋ?
ਹੈਂ?
ਉਰੇ ਕੀ ਕਰਦੇ ਹੋ?
ਉਹ ਮੇਲੇ ਤੋਂ ਆਇਆ।
ਹੈਂ?
ਮੇਲੇ ਤੋਂ ਆਇਆ।
ਕਿਹੜੇ ਮੇਲੇ ਤੋਂ? ਅਸਰ ਖਾਨ ਦੇ ਮੇਲੇ ਤੋਂ। ਉੱਥੇ ਕੀ ਲੈਣ ਗਏ ਸੀ?
ਦੇਖਣ ਗਿਆ ਸੀ।
ਹੈਂ?
ਦੇਖਣ ਗਿਆ ਸੀ।
ਘਰੇ ਪਤਾ ਤੁਹਾਡੇ?
ਹਾਂ।
ਹੈਂ? ਦੱਸ ਕੇ?
ਮੈਂ ਦਾਦੇ ਨੂੰ ਦੱਸ ਕੇ ਆਇਆ।
ਦੱਸ ਕੇ। ਤੇਰੇ ਡੈਡੀ ਦਾ ਕੀ ਨਾਮ ਹੈ?
ਬਚਿੱਤਰ ਸਿੰਘ।
ਹੈਂ?
ਬਚਿੱਤਰ ਸਿੰਘ।
ਨੰਬਰ ਹੈਗਾ ਇਹਦਾ? ਤਾਂ ਗੱਲ ਕਰਾ।
ਹੈ ਹੀ ਨਹੀਂ।
ਹੈ ਨਹੀਂ ਨੰਬਰ ਤੇਰੇ ਡੈਡੀ ਦਾ? ਹੈਂ?
ਹੁਣ ਯਾਦ ਹੀ ਨਹੀਂ।
ਦੰਦ ਇਹ ਕਿਵੇਂ ਕੱਢਦਾ ਉਹ?
ਭਾਈ ਮੈਨੂੰ ਯਾਦ ਹੀ ਨਹੀਂ।
ਹੈਂ? ਹੈਂ?
ਯਾਦ ਹੀ ਨਹੀਂ।
ਮੋਬਾਈਲ ਲਿਆ ਹੋਇਆ, ਇਹਨਾਂ ਦਾ ਨੰਬਰ ਲਾ ਇਹਦੇ ਡੈਡੀ ਦਾ ਕੀ ਹੈਗਾ। ਕਰਦੇ ਕੀ ਇਹ ਬੈਠੇ ਨੂੰ? ਘੰਟਾ ਹੋ ਗਿਆ ਦੇਖੀ ਜਾਂਦੇ ਨੂੰ।
ਹੈਂ? ਘੰਟਾ ਬਾਈ ਇੱਧਰੋਂ ਆਇਆ ਸੀ, ਪਿੰਡ ਨੂੰ ਜਾਂਦੇ, ਕੋਈ ਮਿਲਦੇ ਤੇ ਛੱਡ ਦਿਆਂਗੇ।
ਹੈਂ?
ਕੋਈ ਮਿਲ ਗਿਆ ਕੋਈ ਪਿੰਡ ਤੇ ਛੱਡ ਦਿਆਂਗੇ। ਹੁਣ ਧੁੱਪ ਆ।
ਹਾਂ, ਇਹ ਕਿਵੇਂ ਬੋਲਦਾ?
ਬੈਗਨ।
ਐਂ ਜੇ ਕਿਵੇਂ ਬੋਲਦਾ?
ਹਾਂਜੀ, ਮੈਂ ਕਿਵੇਂ ਬੋਲਿਆ ਬਾਈ?
ਹੈਂ? ਹੋਰ ਇੱਥੇ ਬੈਠੇ ਹੋ ਪਹਿਲਾਂ ਤੁਸੀਂ ਜਵਾਕ ਹੈ, ਤੁਸੀਂ ਹੈਗੇ ਹੋ ਰਾਮਨ ਵਾਸਤੇ ਊਂ ਦੱਸਦੇ ਹੋ, ਇੱਥੋਂ ਦੇ ਤੁਸੀਂ ਹੈ ਵੀ ਨਹੀਂਗੇ। ਹੈਂ? ਡੈਡੀ ਨੂੰ ਫੋਨ ਲਾ, ਇਹਨਾਂ ਦੇ ਹੈਗਾ ਨੰਬਰ ਦਾ, ਨੰਬਰ ਕੱਢ ਓਏ, ਨੰਬਰ ਫੋਨ ਦੇ ਉਹਦੇ ਨੰਬਰ ਭਾਰੇ ਚ।
ਮੇਰੇ ਯਾਦ ਨਹੀਂ।
ਨਹੀਂ, ਇਹਨਾਂ ਨੂੰ ਚੱਕ ਤੇ ਥਾਣੇ ਲੈ ਕੇ ਚੱਲ ਇਹਨਾਂ ਨੂੰ। ਨੰਬਰ ਭਾਰੇ ਚ।
ਚਲੋ। ਮੈਨੂੰ ਯਾਦ ਹੀ ਨਹੀਂ।
ਇਹ ਸਰਪੰਚ ਦਾ ਰਾਹ ਰਮਨ ਮਾਸ਼ਾਲ ਦੇ ਨੰਬਰ ਸਰਪੰਚ ਦਾ ਲਾਉਣ ਦੇ। ਸਿੱਧੇ ਸਿੱਧੇ ਦੱਸ ਦੋ, ਕਰਦੇ ਕੀ ਹੋ ਇੱਥੇ ਤੁਸੀਂ?
ਬਈ ਮੈਂ ਸਰਖਾਨੇ ਮੇਲੇ ਤੋਂ ਆਇਆ ਅੱਜ ਅਠਾਈ ਤਰੀਕ ਆ ਬਈ, ਮੈਂ ਪਿੰਡ ਜਾਂਦਾ।
ਘਰੇ ਆਉਂਦੇ ਆ।
ਅੱਛਾ, ਇੱਧਰ ਦੀ
ਰਾਮਣਵਾਸ ਇੱਧਰ ਹੀ ਜਾਂਦੀ।
ਹੈਂ?
ਰਾਮਣਵਾਸ ਇੱਧਰ ਦੀ ਜਾਂਦੀ।
ਇੱਥੇ ਬੈਠੇ ਹੀ ਕਰਦੇ ਫਿਰ?
ਇੱਥੇ ਪਿੰਡ ਨਹੀਂ ਜਾਂਦੇ, ਧੁੱਪ ਆਈ ਤਾਂ ਕਰ ਬਹਿ ਗਏ।
ਅੱਛਾ, ਤਾਂ ਬਹਿ ਗਏ।